ਸਿੱਖ ਵੌਇਸ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਮੇਰੇ ਗੁਰਮੁਖ ਪਿਆਰੇ ਵੀਰੋ ਅਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਕੱਲ੍ਹ ਆਪਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਇੰਗਲੈਂਡ ਤੋਂ ਇੱਕ ਬੀਬੀ ਨੇ ਗਿਆਨੀ ਠਾਕੁਰ ਸਿੰਘ ਨੂੰ ਫੋਨ ਲਗਾਇਆ ਸੀ, ਜਿਸ ਦੇ ਵਿੱਚ ਉਸ ਦੀ ਕੀਤੀ ਹੋਈ ਕਰਤੂਤ ਦਾ ਪਰਦਾ ਫਾਸ਼ ਹੋਇਆ ਅਤੇ ਬਹੁਤ ਸਾਰੇ ਜੋ ਗਿਆਨੀ ਠਾਕੁਰ ਸਿੰਘ ਨੂੰ ਮੰਨਦੇ ਹਨ ਉਹ ਹੇਠਾਂ ਕਮੈਂਟਾਂ ਵਿੱਚ ਇਹੀ ਲਿਖਦੇ ਹਨ ਕਿ ਜੀ ਇਹ ਡਬਿੰਗ ਕੀਤੀ ਏ, ਇਹ ਵੀਡੀਓ ਗਲਤ ਹੈ, ਉਹ ਗਿਆਨੀ ਠਾਕੁਰ ਸਿੰਘ ਜੀ ਨਹੀਂ ਬੋਲਦੇ, ਇਹ ਉਹਨਾਂ ਦੀ ਆਵਾਜ਼ ਹੀ ਨਹੀਂ ਹੈ। ਅਸੀਂ ਕੱਲ੍ਹ ਵੀ ਕਹਿੰਦੇ ਰਹੇ ਵੀ ਇਹ ਅੱਜ ਹੁਣ ਗਿਆਨੀ ਠਾਕੁਰ ਸਿੰਘ ਦਾ ਆਪਣਾ ਜਵਾਬ ਆ ਗਿਆ ਹੈ ਇਸ ਵੀਡੀਓ ਦੇ ਸੰਬੰਧ ਵਿੱਚ, ਜੋ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਹਦੇ ਵਿੱਚ ਗਿਆਨੀ ਠਾਕੁਰ ਸਿੰਘ ਨੇ ਇਹ ਗੱਲ ਕਬੂਲੀ ਹੈ ਕਿ ਉਹ ਮੇਰੀ ਹੀ ਆਵਾਜ਼ ਹੈ, ਮੈਂ ਹੀ ਗੱਲ ਕਰ ਰਿਹਾ ਹਾਂ। ਪਰ ਉਸ ਵੀਡੀਓ ਦੇ ਵਿੱਚ ਜਿਹੜਾ ਉਹਨਾਂ ਨੇ ਜਵਾਬ ਭੇਜਿਆ ਹੈ, ਗੋਲਮੋਲ ਜਿਹੀ ਗੱਲ ਕਰ ਜਾਂਦੇ ਨੇ। ਪਰ ਆਓ ਆਪਾਂ ਪਹਿਲਾਂ ਉਹਨਾਂ ਦਾ ਜਵਾਬ ਸੁਣੀਏ ਤੇ ਫਿਰ ਵਿਚਾਰੀਏ। ਪਰ ਇੱਕ ਗੱਲ ਤੇ ਸਪਸ਼ਟ ਹੋ ਗਈ ਕਿ ਜਿਹੜੀ ਤੁਹਾਡੇ ਨਾਲ ਕੱਲ੍ਹ ਵੀਡੀਓ ਸਾਂਝੀ ਕੀਤੀ ਸੀਗੀ ਉਹ ਗਿਆਨੀ ਠਾਕੁਰ ਸਿੰਘ ਦੀ ਹੀ ਆਵਾਜ਼ ਹੈ, ਉਹਨਾਂ ਨਾਲ ਹੀ ਗੱਲਬਾਤ ਹੁੰਦੀ ਸੀਗੀ, ਉਹ ਉਹਨਾਂ ਨੇ ਆਪਣੇ ਮੁਖੋਂ ਇਹ ਗੱਲ ਬਿਆਨ ਕੀਤੀ ਹੈ। ਆਓ ਸੁਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। satguru ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜੋ ਅੱਜ ਕੱਲ ਮੇਰੇ ਵਿਰੁੱਧ ਦੇ ਦੋਸ਼ ਲਾਏ ਗਏ ਹਨ, ਇਹ ਨਜਾਇਜ਼ ਫਾਇਦਾ ਉਠਾਇਆ ਗਿਆ ਮੇਰੀ ਗੱਲ ਦਾ। ਮੈਂ ਉਸ ਵਕਤ ਸੰਗਤ ਵਿੱਚ ਬੈਠਾ ਸੀ ਪੰਜਾਬ 'ਚ, ਜਦੋਂ ਇਹਨਾਂ ਨੇ ਫੋਨ ਕੀਤਾ ਮੈਨੂੰ। ਸੋ ਇਹ ਗੱਲਾਂ ਸਾਰੀ ਸੰਗਤ ਵਿੱਚ ਨਹੀਂ ਸੀ ਕਰਨ ਵਾਲੀਆਂ। ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ 2 ਦਿਨਾਂ ਬਾਅਦ ਦੁਬਾਰਾ ਗੱਲ ਕਰ ਲਾਂਗੇ। ਸੋ ਦਾਸ ਦਾ ਇੰਗਲੈਂਡ ਦਾ ਟੂਰ ਬਣ ਗਿਆ। ਇਹਨਾਂ ਨੇ ਮੈਨੂੰ ਇੱਥੇ ਫੋਨ ਕੀਤਾ ਸੀ। ਸੰਗਤ ਵਿੱਚ ਬੈਠਣ ਕਰਕੇ ਮੈਂ ਉਹ ਗੱਲ ਨੂੰ ਸਾਰਿਆਂ ਸਾਹਮਣੇ ਨਹੀਂ ਸੀ ਕਰਨੀ ਚਾਹੁੰਦਾ। ਮੈਂ ਕਿਹਾ ਫੇਰ ਕਰਾਂਗੇ। ਇੱਥੇ ਜਦੋਂ ਮੈਂ ਆਇਆ, ਇਹਨਾਂ ਨੇ ਮੈਨੂੰ ਫੇਰ ਫੋਨ ਕੀਤਾ। ਫਿਰ ਮੈਂ ਸਾਰੀ ਗੱਲ ਕਲੀਅਰ ਕੀਤੀ ਔਰ ਨਾਲੇ ਇਹਨਾਂ ਨੂੰ ਇਸ ਗੱਲ ਦੇ ਉੱਤੇ ਚੰਗੀ ਝਾੜ ਝੰਬ ਵੀ ਕੀਤੀ ਵੀ ਇਹ ਤੁਸੀਂ ਕੀ ਬੋਲ ਰਹੇ ਹੋ ਹਨਾ, ਬਜ਼ੁਰਗ ਹੋਣ ਦੇ ਨਾਤੇ ਅਸੀਂ ਤੁਹਾਨੂੰ ਪਿਆਰ ਦਿੱਤਾ, ਕੋਈ ਇਹੋ ਜਿਹੀ ਗਲਤ ਗੱਲ ਨਹੀਂ ਕਹੀ। ਜੋ ਇਹ ਇਲਜ਼ਾਮ ਲਾ ਰਹੇ ਨੇ ਜਿਸ ਤਰ੍ਹਾਂ ਦੇ ਵੀ, ਉਹ ਇੱਕ ਬਹੁਤ ਗਲਤ ਗੱਲ ਹੈ। ਇਸ ਗੱਲ ਨੂੰ 2 ਸਾਲ ਹੋ ਚੁੱਕੇ ਨੇ, 2012 ਦੀ ਇਹ ਗੱਲ ਹੈ। ਔਰ ਇਹ ਪਰਿਵਾਰ ਨੇ ਬਹੁਤ ਸੇਵਾ ਕੀਤੀ ਸੀ। ਬਹੁਤ ਮਨ ਖੁਸ਼ ਹੋਇਆ ਵੀ ਐਸੇ ਗੁਰਸਿੱਖ ਬੱਚੇ ਵੀ ਹਨ। ਇੱਕ ਬਜ਼ੁਰਗ ਹੋਣ ਦੇ ਨਾਤੇ ਇਹ ਇਹਨਾਂ ਨੂੰ ਪਿਆਰ ਦਿੱਤਾ। ਔਰ ਇਹਨਾਂ ਨੇ ਉਦੋਂ ਤੋਂ ਬਾਅਦ ਕਥਾ ਵੀ ਆ ਕੇ ਸੁਣੀਆਂ, ਸਾਰਾ ਪਰਿਵਾਰ ਆਉਂਦਾ ਵੀ ਰਿਹਾ। ਕਦੇ ਪੰਜਾਬ ਆਉਣਾ, ਗਿਫਟ ਕੋਈ ਦੇ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਇਹ ਫਿਰ ਕੀ ਹੋਇਆ ਕਿ ਕਿਸੇ ਐਸੇ ਜਥੇਬੰਦੀ ਦੇ ਹੱਥ ਚੜ੍ਹ ਗਏ। ਉਹ ਜਥੇਬੰਦੀ ਜਿਹੜੀ ਸਾਡੀ ਟਕਸਾਲ ਦੀ ਵਿਰੋਧੀ ਹੈ, ਹੌਲੀ ਹੌਲੀ ਉਹ ਗੱਲਾਂ ਚੱਲਦੀਆਂ ਚੱਲਦੀਆਂ ਉਹਨਾਂ ਕਿਹਾ ਤੁਸੀਂ ਇਹ ਸਾਰਾ ਨੈਟ ਤੇ ਪਾਓ, ਤੁਸੀਂ ਇਹ ਇਹਨਾਂ ਨੂੰ WhatsApp ਤੇ ਭੇਜੋ, ਇਹ ਗਲਤ ਗੱਲ ਹੈ, ਫਲਾਨਾ ਢਿਮਕਾ। ਇਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਉਹ ਕਿਸੇ ਢੰਗ ਨਾਲ ਉਹ ਜਿਹੜੀ ਵੀਡੀਓ ਜੀ ਬਣਾ ਕੇ ਇੱਕ ਲੈ ਲਈ ਨਕਲੀ ਜੀ, ਵਿੱਚੋਂ ਕਈ ਕਟੀਆਂ ਕੁਟੀਆਂ ਕਰ ਲੀਆਂ, ਸਾਰੀ ਗੱਲ ਕਲੀਅਰ ਨਹੀਂ ਕੀਤੀ ਗਈ ਹੈ। ਇਸ ਕਰਕੇ ਮੇਰੇ ਵਰਗਾ ਜ਼ਿੰਮੇਵਾਰ ਬੰਦਾ ਵਰਲਡ ਲੈਵਲ ਤੇ ਇੰਨੀ ਸੰਗਤ ਜਾਣਨ ਵਾਲੀ, ਮੈਂ ਇਹੋ ਜਿਹੀਆਂ ਗਲਤ ਹਰਕਤਾਂ ਦਾ ਹਾਮੀ ਨਹੀਂ ਆ। ਸਾਰੀ ਸੰਗਤ ਇਹ ਦਿਲੋਂ ਜਿਹੜੇ ਕਥਾ ਸੁਣਦੇ ਨੇ ਉਹ ਜਾਣਦੇ ਨੇ ਕਿ ਆਪਾਂ ਤਾਂ ਉੱਚੇ ਜੀਵਨ ਦੇ ਹਾਮੀ ਆ। ਤੋ ਇਹਨਾਂ ਨੂੰ ਗਲਤ ਫਹਿਮੀ ਹੋਈ ਹੈ। ਮੈਂ ਇਹਨਾਂ ਨੂੰ ਕਿਹਾ ਤੁਹਾਨੂੰ ਗਲਤ ਫਹਿਮੀ ਹੋ ਗਈ, ਅਸੀਂ ਤਾਂ ਇੱਕ ਬੱਚਿਆਂ ਵਾਂਗੂ ਸਿਰਫ ਜਾਣ ਵੇਲੇ ਸਿਰਫ ਪਿਆਰ ਦਿੱਤਾ ਤੇ ਇਹਨਾਂ ਨੇ ਵੀ ਸਾਰੇ ਪਰਿਵਾਰ ਨੇ ਬਹੁਤ ਸੇਵਾ ਕੀਤੀ। ਮੈਂ ਅੱਜ ਵੀ ਸਤਿਕਾਰ ਕਰਦਾ ਉਹਨਾਂ ਦਾ, ਅੱਜ ਵੀ ਮੈਂ ਸਮਝਦਾ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਗਲਤ ਬੰਦਿਆਂ ਵੱਲੋਂ। ਔਰ ਸੰਗਤਾਂ ਇਸ ਗੱਲ ਨੂੰ ਨਾ ਲੈਣ ਕਿ ਮੈਂ ਇਹੋ ਜਿਹਾ ਬੰਦਾ, ਸਾਰੀ ਸੰਗਤ ਜਾਣਦੀ, ਸਾਰੇ ਮਹਾਂਪੁਰਸ਼ ਜਾਣਦੇ ਆ। ਸੋ ਇਸ ਗੱਲ ਨੂੰ 2 ਸਾਲਾਂ ਤੋਂ ਬਾਅਦ ਉਛਾਲਿਆ ਗਿਆ, ਉਹ ਵੀ ਕਿਸੇ ਦੇ ਕਹਿਣ ਤੇ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਇਸ ਗੱਲੋਂ ਸੁਚੇਤ ਕਰਦਾ ਵੀ ਇਹੋ ਜਿਹੀਆਂ ਅਫਵਾਹਾਂ ਤੋਂ ਦੂਰ ਰਹੋ। ਮੈਂ ਉਹਨਾਂ ਨੂੰ ਕਿਹਾ ਸੀ, ਅਗਰ ਉਹ ਕਹੇ ਸੀ ਆਓ ਤੁਸੀਂ ਬੈਠੋ, ਪੰਜ ਪਿਆਰਿਆਂ ਕੋਲ ਬੈਠੋ, ਮਹਾਰਾਜ ਹਜ਼ੂਰੀ ਚ ਆਓ। ਮੈਂ ਕਿਹਾ ਤੁਸੀਂ ਹੁਣ WhatsApp ਤੇ ਤਾਂ ਪਾ ਹੀ ਦਿੱਤਾ, ਹੁਣ ਕੀ ਬਹਿਣਾ, ਜਦੋਂ ਤੁਸੀਂ ਸਾਰਾ ਮੇਰਾ ਕੰਮ ਖਰਾਬ ਕੀਤਾ, ਸੰਗਤ ਤੋੜਤੀ। ਇਹਨਾਂ ਦਾ ਇੱਕ ਦਾ ਦਿਲ ਏਦਾਂ ਹੋਇਆ ਨਾ, ਇਹਨਾਂ ਲੱਖਾਂ ਸੰਗਤਾਂ ਦੇ ਦਿਲ ਨੂੰ ਵੀ ਠੇਸ ਪਹੁੰਚਾਉਣੀ ਹੈ, ਉਹ ਗੁਰੂ ਨਾਲੋਂ ਤੋੜਨਾ, ਉਹ ਜਿਹੜਾ ਪਾਪ ਖੱਟਿਆ ਇਹਨਾਂ ਨੇ, ਉਹ ਤਾਂ ਹੁਣ ਪਰਮੇਸ਼ਰ ਹੀ ਜਾਣਦਾ। ਮੈਂ ਇਹ ਸਾਰੀ ਗੱਲ ਗੁਰੂ ਸਾਹਿਬ ਤੇ ਛੱਡਤੀ ਹੈ। ਜੇ ਕਿਸੇ ਦੇ ਵਿੱਚ ਵੀ ਕੋਈ ਫਾਲਟ ਹੋਊਗਾ satguru ਨੂੰ ਸਜ਼ਾ ਦੇਣਗੇ। ਔਰ ਮੈਂ ਇਹ ਇੱਕ ਦੋ ਜਗ੍ਹਾ ਸਿੰਘਾਂ ਦੇ ਨਾਲ ਮੇਰੀ ਗੱਲ ਹੋਈ, ਬੈਠ ਕੇ ਸਿੰਘਾਂ ਨੇ ਮੈਨੂੰ ਪੁੱਛਿਆ ਵੀ, ਉਹਨਾਂ ਦੀ ਤਸੱਲੀ ਹੋਈ ਹੈ। ਇਹ ਕਹਿੰਦੇ ਸੀ ਅਸੀਂ ਜਦੋਂ ਪੰਜ ਪਿਆਰੇ ਬਹਿਣਾ, ਬੀਬੀ ਨੇ ਨਹੀਂ ਆਉਣਾ, ਉਹ ਹੋਰ ਕੋਈ ਬੀਬੀ ਆਊਗੀ, ਹੋਰ ਕੋਈ ਬੰਦੇ ਆਉਣਗੇ। ਇਹਦਾ ਮਤਲਬ ਇੱਕ ਸਾਜ਼ਿਸ਼ ਸੀ ਤਾਂ ਕਿ ਉਹ ਸਾਹਮਣੇ ਨਾ ਆਵੇ। ਇਹਨਾਂ ਨੇ ਸਿਰਫ ਉਹ ਤੋਂ ਵੀਡੀਓ ਪ੍ਰਾਪਤ ਕਰ ਲਈ ਹੈ। ਔਰ ਇਹ ਉਹਨੂੰ ਵਿਚਾਰੀ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਥੇਬੰਦੀਆਂ ਵੀ ਆਪਸ ਝਗੜਾ ਝਗੜਾ ਹੁੰਦਾ ਇਹਨਾਂ ਦਾ, ਇੱਕ ਦੂਜੇ ਨੂੰ ਬਦਨਾਮ ਕਰਨ ਲੱਗੇ ਹੁੰਦੇ ਨੇ। ਇਹ ਤੁਹਾਨੂੰ ਪਤਾ ਹੀ ਹੈ ਕਿ ਪ੍ਰਚਾਰ ਕਿੰਨੇ ਜ਼ੋਰ ਸ਼ੋਰ ਤੇ ਚੱਲ ਰਿਹਾ, ਸੀੜੀਆਂ ਚੱਲ ਰਹੀਆਂ ਨੇ, ਤੇ ਉਹਨਾਂ ਸੀੜੀਆਂ ਨੂੰ ਸੁਣ ਕੇ ਸਾਰੇ ਸੁਧਰਦੇ ਨੇ। ਕਈਆਂ ਨੂੰ ਇਸ ਗੱਲ ਦੇ ਉੱਤੇ ਬਹੁਤ ਔਖਿਆਈ ਹੈ। ਇਸ ਕਰਕੇ ਮੈਂ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ, ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ, ਸਾਰੀ ਸੰਗਤ ਨੂੰ ਗੁਰੂ ਰੂਪ ਮੰਨ ਕੇ ਇਹ ਬੇਨਤੀ ਦੋਵੇਂ ਹੱਥ ਜੋੜ ਕੇ ਕਰਦਾ ਕਿ ਇਹਨਾਂ ਗੱਲਾਂ ਦੇ ਉੱਤੇ ਧਿਆਨ ਨਾ ਦਿਓ, ਬਾਣੀ ਸੁਣੋ, ਪ੍ਰਚਾਰ ਸੁਣੋ, ਕਥਾ ਸੁਣ ਕੇ ਆਪਣਾ ਜੀਵਨ ਬਣਾਓ। ਇਹੀਆਂ ਜਿਹੀਆਂ ਘਟਨਾਵਾਂ ਦੁਸ਼ਟ ਦੋਖੀ ਕਰਦੇ ਹੀ ਹੁੰਦੇ ਨੇ ਔਰ ਉਹ ਇਹ ਬੜੇ ਖੁਸ਼ ਨੇ ਵੀ ਅਸੀਂ ਗਲਤ ਕੰਮ ਕਰ ਲਿਆ, ਪਰ ਇਹ ਕਲਗੀਧਰ ਮਹਾਰਾਜ ਦੀ ਦਰਗਾਹ ਵਿੱਚ ਸਜ਼ਾ ਦੇ ਹੱਕਦਾਰ ਹੋਣਗੇ। ਜੇ ਪਰਮੇਸ਼ਰ ਮਿਹਰ ਕਰੇ, ਛੇਤੀ ਤੋਂ ਛੇਤੀ ਇਸ ਗੱਲ ਦਾ ਫੈਸਲਾ ਪਰਮੇਸ਼ਰ ਕਰਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭੜਕੋ ਨਾ ਸੁਣ ਸੁਣ ਕੇ ਇਹਨਾਂ ਗੱਲਾਂ ਨੂੰ, ਸਾਰੇ ਜਾਣੇ ਸਹੀ ਢੰਗ ਦੇ ਨਾਲ ਸਿੱਖੀ ਨੂੰ ਕਮਾਓ। ਹਾਂ, ਮੈਂ ਜੇ ਕੋਈ ਗਲਤੀ ਕੀਤੀ ਹੈ, ਮੈਂ ਸੰਗਤ ਦਾ, ਗੁਰੂ ਦਾ ਦੇਣਦਾਰ ਹਾਂ। ਮੈਂ ਇਸ ਗੱਲ ਲਈ ਕਿਤੇ ਵੀ ਜਾਣ ਨੂੰ ਤਿਆਰ, ਸੰਗਤ ਜਿੱਥੇ ਮਰਜ਼ੀ ਗੁਰੂ ਗ੍ਰੰਥ ਸਾਹਿਬ ਸਾਹਮਣੇ ਖੜਾ ਕਰਕੇ ਵੀ ਕਹਾ ਸਕਦੀ ਹੈ। ਮੈਂ ਇਹੋ ਜਿਹੀ ਕੰਮ ਹਰਕਤ ਨਹੀਂ ਕਰਦਾ। ਇੰਨੀ ਮੇਰੀ ਜ਼ਿੰਦਗੀ ਲੰਘ ਗਈ ਹੈ, ਮੈਂ ਕਦੇ ਇਹੋ ਜਿਹੀ ਹਰਕਤ ਨਹੀਂ ਕੀਤੀ, ਕਿਉਂਕਿ ਬਹੁਤ ਸਾਰੇ ਬੰਦੇ ਈਰਖਾ ਕਰਦੇ ਨੇ, ਦਵੈਸ਼ ਕਰਦੇ ਨੇ, ਪ੍ਰਚਾਰ ਤੋਂ ਸੜਦੇ ਨੇ। ਇਸ ਕਰਕੇ ਬਹੁਤ ਸਾਰੇ ਬੰਦਿਆਂ ਨੇ ਪਹਿਲਾਂ ਵੀ ਇਹੀਆਂ ਹਰਕਤਾਂ ਕੀਤੀਆਂ ਨੇ। ਤਾਂ ਤੇ ਸੰਗਤ ਇਹਨਾਂ ਗੱਲਾਂ ਤੋਂ ਸੁਚੇਤ ਰਹੇ। ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਰਿਹਾ ਗੁਰਮੁਖ ਪਿਆਰੇ ਔਰ ਗਿਆਨੀ ਠਾਕੁਰ ਸਿੰਘ ਦਾ ਜਵਾਬ। ਆਓ ਹੁਣ ਆਪਾਂ ਇਸ ਆਏ ਹੋਏ ਜਵਾਬ ਦੇ ਉੱਤੇ ਥੋੜ੍ਹੀ ਜਿਹੀ ਵਿਚਾਰ ਕਰ ਲਈਏ। ਜਿਹੜਾ ਇਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਨਜ਼ਰ ਆ ਰਹੀ ਹੈ ਤੇ ਕਿੰਨਾ ਕੁ ਝੂਠ ਦਿਸ ਰਿਹਾ ਹੈ, ਉਹ ਆਪਾਂ ਵਿਚਾਰਾਂਗੇ।
ਬਜ਼ੁਰਗ ਹੋਣ ਦੇ ਨਾਤੇ ਅਸੀਂ ਤੁਹਾਨੂੰ ਪਿਆਰ ਦਿੱਤਾ, ਕੋਈ ਇਹੋ ਜਿਹੀ ਗਲਤ ਗੱਲ ਨਹੀਂ ਕਹੀ। ਜੋ ਇਹ ਇਲਜ਼ਾਮ ਲਾ ਰਹੇ ਨੇ ਜਿਸ ਤਰ੍ਹਾਂ ਦੇ ਵੀ, ਉਹ ਇੱਕ ਬਹੁਤ ਗਲਤ ਗੱਲ ਹੈ।
ਬਜ਼ੁਰਗ ਹੋਣ ਦੇ ਨਾਤੇ ਅਸੀਂ ਪਿਆਰ ਦਿੱਤਾ ਹੈ, ਕਹਿੰਦੇ ਕੋਈ ਗਲਤ ਕੰਮ ਨਹੀਂ ਕੀਤਾ। ਗਿਆਨੀ ਠਾਕੁਰ ਸਿੰਘ ਜੀ, ਸਭ ਤੋਂ ਪਹਿਲਾ ਸਵਾਲ, ਤੁਹਾਡੇ ਵਰਗੇ ਸਿਆਣੇ ਬਿਆਣੇ ਬੰਦੇ, ਇੱਕ ਚੰਗੀ ਭਲੀ ਸਿਆਣੀ ਬਿਆਣੀ ਬੀਬੀ ਸਿੰਘਣੀ ਨੂੰ ਕਦੀ ਕਿਸੇ ਬਜ਼ੁਰਗ ਨੇ ਬੁੱਲ੍ਹਾਂ ਦੇ ਉੱਤੇ ਕਿਸ ਕਰਕੇ ਪਿਆਰ ਦਿੱਤਾ? ਇਹ ਕਿੱਥੋਂ ਦੀ ਨਵੀਂ ਰੀਤ ਤੁਸੀਂ ਕੱਢ ਲਈ ਕਿ ਪਿਆਰ ਮੈਂ ਬੁੱਲ੍ਹਾਂ ਤੇ ਕਿਸ ਕਰਕੇ ਦਿੰਨਾ? ਮਾਫ ਕਰਨਾ।
ਕਿਸੇ ਐਸੇ ਜਥੇਬੰਦੀ ਦੇ ਹੱਥ ਚੜ੍ਹ ਗਏ, ਉਹ ਜਥੇਬੰਦੀ ਜਿਹੜੀ ਸਾਡੀ ਟਕਸਾਲ ਦੀ ਵਿਰੋਧੀ ਹੈ। ਹੌਲੀ ਹੌਲੀ ਉਹ ਗੱਲਾਂ ਚੱਲਦੀਆਂ ਚੱਲਦੀਆਂ ਉਹਨਾਂ ਕਿਹਾ ਤੁਸੀਂ ਇਹ ਸਾਰਾ ਨੈਟ ਤੇ ਪਾਓ, ਤੁਸੀਂ ਇਹ ਇਹਨਾਂ ਨੂੰ WhatsApp ਤੇ ਭੇਜੋ, ਇਹ ਗਲਤ ਗੱਲ ਹੈ, ਫਲਾਨਾ ਟਿਮਕਾ। ਇਹਨਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਉਹ ਕਿਸੇ ਢੰਗ ਨਾਲ ਉਹ ਜਿਹੜੀ ਵੀਡੀਓ ਜੀ ਬਣਾ ਕੇ ਇੱਕ ਲੈ ਲਈ ਨਕਲੀ ਜੀ, ਵਿੱਚੋਂ ਕਈ ਕਟਿੰਗਾਂ ਕੁਟੀਆਂ ਕਰ ਲੀਆਂ।
ਗਿਆਨੀ ਠਾਕੁਰ ਸਿੰਘ ਜੀ, ਤੁਹਾਡੀ ਆਪਣੀ ਕਾਲੀ ਕਰਤੂਤ ਜਦੋਂ ਜੱਗ ਜ਼ਾਹਰ ਹੋਈ, ਉਦੋਂ ਤੁਸੀਂ ਇਸ ਤੋਂ ਬਚਣ ਵਾਸਤੇ ਇਹੋ ਜਿਹੇ ਬਿਆਨ ਦੇ ਰਹੇ ਹੋ ਕਿ ਟਕਸਾਲ ਦੇ ਵਿਰੋਧੀ ਕਿਸੇ ਜਥੇਬੰਦੀ ਨੇ ਇਹ ਕੰਮ ਕਰਵਾਇਆ ਹੈ। ਗਿਆਨੀ ਜੀ, ਸਿਰਫ ਇੱਕ ਸਵਾਲ ਹੈ ਕਿ ਬੀਬੀ ਦੇ ਬੁੱਲ੍ਹਾਂ ਉੱਤੇ ਕਿਸ ਤਾਂ ਤੁਸੀਂ ਕੀਤੀ ਸੀ ਨਾ, ਕਿਸੇ ਹੋਰ ਨੇ ਤਾਂ ਨਹੀਂ ਕੀਤੀ ਸੀ? ਫਿਰ ਤੁਸੀਂ ਕਹਿੰਦੇ ਹੋ ਕਿ ਵੀਡੀਓ ਨਕਲੀ ਜਿਹੀ ਪਾ ਦਿੱਤੀ ਕਟਿੰਗ ਵਟਿੰਗ ਕਰਕੇ। ਹੁਣ ਸਮਝ ਨਹੀਂ ਆਉਂਦਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਇਹ ਮੇਰੀ ਹੀ ਫੋਨ ਦੀ ਰਿਕਾਰਡਿੰਗ ਹੈ, ਮੈਂ ਦੀਵਾਨ ਵਿੱਚ ਬੈਠਾ ਸੀ ਜਦੋਂ ਮੈਨੂੰ ਇਹ ਫੋਨ ਕਾਲ ਗਈ ਹੈ, ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਇਹ ਕਟਿੰਗ ਕੀਤੀ ਹੈ। ਫਿਰ ਥੋੜ੍ਹਾ ਜਿਹਾ ਇਹ ਵੀ ਐਕਸਪਲੇਨ ਕਰੋ ਵੀ ਕਿਹੜੀ ਤੁਹਾਡੀ ਆਵਾਜ਼ ਨਹੀਂ ਹੈ, ਕਿਹੜੀ ਤੁਹਾਡੀ ਕਟਿੰਗ ਹੈ।
ਦਰਅਸਲ ਚੱਕਰ ਇਹ ਹੈ ਕਿ ਤੁਸੀਂ ਬਹੁਤ ਘਬਰਾਏ ਹੋਏ ਹੋ, ਤੁਹਾਡੇ ਚਿਹਰੇ ਤੋਂ ਹੀ ਲੱਗ ਰਿਹਾ ਹੈ। ਧਿਆਨ ਨਾਲ ਇੱਕ ਵਾਰੀ ਫਿਰ ਦੇਖ ਲੈਣਾ ਕਿ ਕੋਈ ਕਟਿੰਗ ਨਹੀਂ ਹੈ, ਤੁਹਾਡੇ ਨਾਲ ਚੱਲ ਰਹੀ ਗੱਲਬਾਤ ਦੀ ਇੱਕ ਸਾਰ ਲਗਾਤਾਰ ਇਹ ਵੀਡੀਓ ਹੈ ਜੋ ਤੁਹਾਡੀ ਕਰਤੂਤ ਨੂੰ ਜਗ ਜ਼ਾਹਰ ਕਰਦੀ ਹੈ।
ਸਾਰੀ ਗੱਲ ਕਲੀਅਰ ਨਹੀਂ ਕੀਤੀ ਗਈ ਹੈ। ਸੋ ਇਸ ਕਰਕੇ ਮੇਰੇ ਵਰਗਾ ਜ਼ਿੰਮੇਵਾਰ ਬੰਦਾ, ਵਰਲਡ ਲੈਵਲ ਤੇ ਇੰਨੀ ਸੰਗਤ ਜਾਣਨ ਵਾਲੀ, ਮੈਂ ਇਹੋ ਜਿਹੀਆਂ ਗਲਤ ਹਰਕਤਾਂ ਦਾ ਹਾਮੀ ਨਹੀਂ ਆ। ਸਾਰੀ ਸੰਗਤ ਇਹ ਦਿਲੋਂ ਜਿਹੜੇ ਕਥਾ ਸੁਣਦੇ ਨੇ ਉਹ ਜਾਣਦੇ ਨੇ ਕਿ ਆਪਾਂ ਤਾਂ ਉੱਚੇ ਜੀਵਨ ਦੇ ਹਾਮੀ ਆ। ਤੋ ਇਹਨਾਂ ਨੂੰ ਗਲਤ ਫਹਿਮੀ ਹੋਈ ਹੈ। ਮੈਂ ਇਹਨਾਂ ਨੂੰ ਕਿਹਾ ਤੁਹਾਨੂੰ ਗਲਤ ਫਹਿਮੀ ਹੋ ਗਈ।
ਗਿਆਨੀ ਠਾਕੁਰ ਸਿੰਘ ਜੀ, ਤੁਹਾਡੀ ਜਿਹੜੀ ਰਿਕਾਰਡਿੰਗ ਹੈ ਉਹਦੇ ਵਿੱਚੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਬੀਬੀ ਨੂੰ ਕੋਈ ਗਲਤਫਹਿਮੀ ਨਹੀਂ ਹੋਈ। ਤੁਸੀਂ ਹੁਣ ਆਪਣੇ ਬਿਆਨ ਬਦਲ ਰਹੇ ਹੋ ਬਚਣ ਵਾਸਤੇ, ਇਹ ਗੱਲ ਵੱਖਰੀ ਹੈ। ਆਓ ਜ਼ਰਾ ਕੁ ਤੁਹਾਡੀ ਵੀਡੀਓ ਸੁਣੀਏ ਤਾਂ ਦੇਖੀਏ ਕਿਹਨੂੰ ਕੀ ਗਲਤਫਹਿਮੀ ਹੋਈ ਹੈ।
ਗਿਆਨੀ ਜੀ, ਪਤਾ ਨਹੀਂ ਕਾਹਤੋਂ ਮੇਰੇ ਦਿਮਾਗ ਚੋਂ ਹੀ ਨਹੀਂ ਨਿਕਲਦੀ ਗੱਲ, ਹਨਾ।
ਹਾਂ।
ਇੱਕ ਮੈਨੂੰ ਘਰ ਦੀ ਪ੍ਰੋਬਲਮ ਹੈ, ਇੱਕ ਮੈਨੂੰ ਇਦਾਂ ਸਟ੍ਰੈਸ ਹੋਈ ਹੈ ਨਾ, ਜਿੱਦਾਂ ਹੁਣ ਵੀ ਮੈਨੂੰ ਜਿੱਦਾਂ ਠੀਕ ਹੈ ਵੀ ਤੁਸੀਂ ਕਥਾ ਕੀਤੀ ਆ, ਕਥਾ ਸੁਣਦੀ ਆ, ਹਨਾ, ਪਰ ਮੁੜ ਕੇ ਫੇਰ ਦਿਮਾਗ ਉੱਥੇ ਹੀ ਚਲੇ ਜਾਂਦਾ, ਜਿੱਦਾਂ ਉਹ ਮੈਨੂੰ ਸੀਨ ਚੇਤਾ ਆ ਜਾਂਦਾ, ਜਿੱਦਾਂ ਜੋ ਕੁਛ ਹੋਇਆ ਮੇਰੇ ਨਾਲ, ਹਨਾ।
ਅੱਛਾ। ਹੂੰ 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 ਹੂੰ
ਜਿੱਦਾਂ ਫਿਰ ਮੈਨੂੰ ਇਦਾਂ ਲੱਗਦਾ ਵੀ ਮੈਂ ਜਿੱਦਾਂ ਸਤਿਕਾਰ ਤਾਂ ਬਹੁਤ ਕੀਤਾ ਤੁਹਾਡਾ, ਹਨਾ, ਪਰ ਜਿੱਦਾਂ ਪਤਾ ਨਹੀਂ ਕਾਹਤੇ ਵੀ ਮੇਰੇ ਨਾਲ ਕਾਹਤੇ ਇਦਾਂ ਹੋਈ ਆ।
ਹਾਂ ਹਾਂ।
ਜਿੱਦਾਂ ਹੁਣ ਜੇ ਮੈਂ ਤੁਹਾਡੀ ਧੀ ਹੁੰਦੀ, ਤੁਸੀਂ ਮੈਨੂੰ ਕਹਿੰਦੇ ਸੀ ਵੀ ਹਾਂ ਨਹੀਂ ਨਹੀਂ ਵੀ ਤੂੰ ਤਾਂ
ਕੁਦਰਤੀ ਕਰਮ ਹੀ ਤੁਹਾਡਾ ਕੋਈ ਆ ਗਿਆ ਅੱਗੇ ਹੈ ਨਾ।
ਪਰ ਮੈਂ ਕਰਮ ਮੇਰਾ ਕਿੱਦਾਂ, ਹਨਾ,
ਤੇ
ਹੱਦ ਹੋ ਗਈ ਤੁਹਾਡੀ ਗਿਆਨੀ ਜੀ, ਕਾਲੀ ਕਰਤੂਤ ਤੁਸੀਂ ਕਰੋ ਤੇ ਮੁੜ ਕੇ ਇਲਜ਼ਾਮ ਵਿਚਾਰੀ ਬੀਬੀ ਤੇ ਲਾ ਦੋ ਕਿ ਤੇਰਾ ਕੋਈ ਮਾੜਾ ਕਰਮ ਆ ਗਿਆ ਸੀਗਾ ਜੋ ਤੂੰ ਮੇਰੇ ਹੱਥ ਚੜ੍ਹ ਗਈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਰੱਬ ਬਚਾਵੇ ਤੁਹਾਡੇ ਵਰਗਿਆਂ ਤੋਂ। ਸਾਧ ਸੰਗਤ ਜੀ, ਤੁਸੀਂ ਸੁਣ ਲਿਆ, ਸੱਚ ਦਾ ਸੱਚ ਤੇ ਝੂਠ ਦਾ ਝੂਠ ਤੁਹਾਡੇ ਸਾਹਮਣੇ ਬਿਲਕੁਲ ਨੰਗਾ ਹੋਇਆ ਪਿਆ। ਸਪਸ਼ਟੀਕਰਨ ਵਿੱਚ ਝੂਠ ਬੋਲ ਰਿਹਾ ਕਿ ਗਲਤਫਹਿਮੀ ਲੱਗ ਗਈ। ਵੀਡੀਓ ਵਿੱਚ ਬੀਬੀ ਨੂੰ ਕਹਿੰਦਾ ਤੇਰਾ ਕੋਈ ਮਾੜਾ ਕਰਮ ਆ ਗਿਆ ਹੋਣਾ। ਹੱਦ ਹੋ ਗਈ। ਆਓ ਸੁਣੀਏ ਅੱਗੇ ਕੀ ਕਹਿੰਦਾ ਹੈ।
ਮੈਂ ਕੋਈ ਇਦਾਂ ਮਾੜਾ ਕਰਮ ਮੇਰਾ ਕਿੱਦਾਂ, ਹਨਾ, ਵੀ ਪਤਾ ਨਹੀਂ।
ਨਹੀਂ ਨਹੀਂ, ਵੈਸੇ ਹੀ ਜਿੱਦਾਂ ਸੋਚ ਬਣ ਗਈ ਉਹ, ਠੀਕ ਹੈ ਨਾ।
ਹਮ ਹਮ।
ਉਹਨੂੰ ਮਨ ਚੋਂ ਕੱਢੋ ਤੇ ਪਾਠ ਕਰਿਆ ਕਰੋ, ਕਥਾ ਸੁਣਿਆ ਕਰੋ, ਚੰਗਾ।
ਇਹਨਾਂ ਗੱਲਾਂ ਨੂੰ ਸੁਣ ਕੇ ਹੱਲੇ ਵੀ ਜਿਹੜੇ ਕੱਲ੍ਹ ਕਮੈਂਟਾਂ ਤੇ ਕਮੈਂਟਾਂ ਕਰ ਰਹੇ ਸੀ ਕਿ ਗਿਆਨੀ ਠਾਕੁਰ ਸਿੰਘ ਜੀ ਹੀਰਾ ਆ, ਹੀਰਾ ਆ, ਹੀਰਾ ਆ, ਆਹ ਸੁਣ ਲਓ। ਉਦੋਂ ਤੁਸੀਂ ਕਹਿੰਦੇ ਸੀ ਨਾ ਵੀਡੀਓ ਨਕਲੀ ਆ, ਰਿਕਾਰਡਿੰਗ ਕਿਸੇ ਹੋਰ ਦੀ ਆ। ਹੁਣ ਤਾਂ ਤੁਹਾਨੂੰ ਉਸੇ ਬਾਬੇ ਨੇ ਕਹਿ ਤਾ ਵੀ ਰਿਕਾਰਡਿੰਗ ਮੇਰੀ ਆ, ਫਸ ਗਿਆ ਕਹਿ ਕੇ।
ਤੇ ਸੁਣਿਆ ਤੁਸੀਂ ਕੀ ਕਹਿੰਦਾ? ਕਹਿੰਦਾ ਉਦੋਂ ਵੈਸੇ ਹੀ ਸੋਚ ਬਣ ਗਈ ਉਸ ਤਰ੍ਹਾਂ ਦੀ ਵੀ ਜੋ ਮੇਰੇ ਤੋਂ ਇਹੋ ਜਿਹਾ ਕੰਮ ਹੋ ਗਿਆ, ਹੁਣ ਛੱਡੋ ਤੁਸੀਂ ਉਹਨੂੰ ਭੁੱਲ ਜਾਓ, ਬਸ ਪਾਠ ਕਰਿਆ ਕਰੋ। ਪਹਿਲਾਂ ਬੀਬੀ ਨੂੰ ਕਹਿੰਦਾ ਤੇਰਾ ਕੋਈ ਕਰਮ ਮਾੜਾ ਆ ਗਿਆ ਹੋਏਗਾ ਤਾਂ ਮੈਥੋਂ ਬੁਰਾ ਕੰਮ ਹੋ ਗਿਆ। ਫਿਰ ਜਦੋਂ ਬੀਬੀ ਨੇ ਕਿਹਾ ਮੇਰਾ ਕਰਮ ਕੀ ਆ ਗਿਆ, ਫਿਰ ਕਹਿੰਦਾ ਮੇਰੀ ਕੋਈ ਸੋਚ ਉੱਦਾਂ ਦੀ ਬਣ ਗਈ, ਚਲੋ ਛੱਡੋ ਹੁਣ ਪਾਠ ਕਰਿਆ ਕਰੋ। ਵਾਹਿਗੁਰੂ ਵਾਹਿਗੁਰੂ। ਰੱਬਾ ਚੱਕ ਲਾ, ਚੱਕ ਲਾ ਇਹੋ ਜਿਹਿਆਂ ਨੂੰ ਚੱਕ ਲਾ।
ਜਦੋਂ ਤੁਸੀਂ ਸਾਰਾ ਮੇਰਾ ਕੰਮ ਖਰਾਬ ਕੀਤਾ, ਸੰਗਤ ਤੋੜਤੀ, ਇਹਨਾਂ ਦਾ ਇੱਕ ਦਾ ਦਿਲ ਇਦਾਂ ਹੋਇਆ ਨਾ, ਇਹਨਾਂ ਲੱਖਾਂ ਸੰਗਤਾਂ ਦੇ ਦਿਲ ਨੂੰ ਵੀ ਠੇਸ ਪਹੁੰਚਾਉਣੀ ਹੈ, ਉਹ ਗੁਰੂ ਨਾਲੋਂ ਤੋੜਨਾ, ਉਹ ਜਿਹੜਾ ਪਾਪ ਖੱਟਿਆ ਇਹਨਾਂ ਨੇ, ਉਹ ਤਾਂ ਹੁਣ ਪਰਮੇਸ਼ਰ ਹੀ ਜਾਣਦਾ। ਮੈਂ ਇਹ ਸਾਰੀ ਗੱਲ ਗੁਰੂ ਸਾਹਿਬ ਤੇ ਛੱਡਤੀ ਹੈ।
ਇੱਕ ਬੀਬੀ ਨੇ ਹਿੰਮਤ ਕੀਤੀ ਅਤੇ ਸੱਚ ਬੋਲ ਕੇ ਬਹੁਤ ਸਾਰਿਆਂ ਨੂੰ ਤੇਰੇ ਚੁੰਗਲ ਤੋਂ ਬਚਾ ਲਿਆ। ਕੀ ਪਤਾ ਗਾਂਹ ਜਾ ਕੇ ਤੂੰ ਕੀ ਕਰਤੂਤਾਂ ਕਰਨੀਆਂ ਸੀ। ਉਹਨੂੰ ਤੂੰ ਕਹਿੰਦਾ ਆ ਕਿ ਪਾਪਾਂ ਦਾ ਭਾਗੀ, ਤੇ ਜਿਹੜਾ ਤੂੰ ਕਹਿੰਦਾ ਸੀ ਬੀਬੀ ਨੂੰ ਕਿ ਮੈਂ ਨਾ ਕਿਸ ਕਰ, ਮੈਂ ਨਾ ਕਿਸ ਕਰ, ਤੇ ਉਹਦੇ ਬੁੱਲਾਂ ਤੇ ਕਿਸ ਕਰ ਗਿਆ, ਤੂੰ ਮਹਾਪੁਰਸ਼ ਬਣ ਗਿਆ। ਵਾਹ, ਸਦਕੇ ਸਦਕੇ ਗਿਆਨੀ ਠਾਕੁਰ ਸਿੰਘ ਜੀ, ਸਦਕੇ। ਦੁੱਖ ਤਾਂ ਤੁਹਾਨੂੰ ਅਸਲ ਵਿੱਚ ਇਹ ਹੋਇਆ ਕਿ ਤੇਰੇ ਨਾਲੋਂ ਸੰਗਤ ਟੁੱਟ ਗਈ, ਤੇਰੇ ਨਾਲ ਟੁੱਟ ਗਈ ਤੇ ਗੁਰੂ ਨਾਲ ਜੁੜ ਗਈ। ਦੁੱਖ ਤੈਨੂੰ ਇਹ ਹੋਇਆ, ਗੁਰੂ ਨਾਲੋਂ ਨਹੀਂ ਕੋਈ ਟੁੱਟਦਾ, ਜਿਹੜਾ ਗੁਰੂ ਨਾਲ ਜੁੜਿਆ ਨਾ ਉਹ ਟੁੱਟਦਾ ਨਹੀਂ, ਕਿਉਂਕਿ ਜਿਹੜਾ ਗੁਰੂ ਨਾਲ ਜੁੜਦਾ ਨਾ ਉਹ ਕਦੀ ਬੰਦਿਆਂ ਨਾਲ, ਦੇਹ ਧਾਰੀਆਂ ਨਾਲ ਜੁੜਦਾ ਹੀ ਨਹੀਂ। ਗੁਰੂ ਨਾਲੋਂ ਕੋਈ ਨਹੀਂ ਟੁੱਟਿਆ, ਸਗੋਂ ਗੁਰੂ ਨਾਲ ਹੋਰ ਜੁੜ ਗਏ। ਤੇਰੇ ਵਰਗੇ ਪਖੰਡੀਆਂ ਤੋਂ ਦੂਰ ਹੋ ਕੇ ਨਾ ਗੁਰੂ ਨਾਲ ਹੋਰ ਜੁੜ ਗਏ। ਇਹ ਬਹੁਤ ਪੁੰਨ ਦਾ ਕੰਮ ਕੀਤਾ ਇਸ ਬੀਬੀ ਨੇ, ਪਾਪ ਦਾ ਕੰਮ ਨਹੀਂ ਕੀਤਾ। ਦੁੱਖ ਤਾਂ ਤੈਨੂੰ ਹੋ ਰਿਹਾ ਕਿ ਤੇਰੇ ਨਾਲ ਟੁੱਟ ਗਏ, ਤੇਰੇ ਮੂੰਹੋਂ ਨਿਕਲ ਆਈ ਨਾ ਗੱਲ।
ਜਦੋਂ ਤੁਸੀਂ ਸਾਰਾ ਮੇਰਾ ਕੰਮ ਖਰਾਬ ਕੀਤਾ, ਸੰਗਤ ਤੋੜਤੀ, ਜਦੋਂ ਤੁਸੀਂ ਸਾਰਾ ਮੇਰਾ ਕੰਮ ਖਰਾਬ ਕੀਤਾ, ਸੰਗਤ ਤੋੜਤੀ, ਜਦੋਂ ਤੁਸੀਂ ਸਾਰਾ ਮੇਰਾ ਕੰਮ ਖਰਾਬ ਕੀਤਾ, ਸੰਗਤ ਤੋੜਤੀ।
ਲਾਈ ਬੇਕਦਰਾਂ ਨਾਲ ਯਾਰੀ ਓਏ ਟੁੱਟ ਗਈ ਤੜਕ ਕਰਕੇ, ਬੱਲੇ ਬੱਲੇ ਓਏ ਟੁੱਟ ਗਈ ਤੜਕ ਕਰ, ਉਹ ਬੱਲੇ ਬੱਲੇ ਟੁੱਟ ਗਈ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ ਸਕਰੀਨ ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਪਹੁੰਚਦੀਆਂ ਰਹਿਣਗੀਆਂ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਆਪਣਾ ਇੱਕ ਸਬਸਕ੍ਰਾਈਬ ਜ਼ਰੂਰ ਦੇਵੋਗੇ। ਇਸੇ ਹੀ ਆਸ ਨਾਲ ਮੈਂ ਅਦਾਰਾ Tehlka Punjab ਦੇ ਆਫਿਸ ਦੀ ਇੰਚਾਰਜ ਜੋਤੀ ਸੰਧੂ, Doaba Market ਸਾਹਮਣੇ ਬੱਸ ਸਟੈਂਡ, Jalandhar.